ਕਿਉਂਕਿ 5 ਵਜੇ ਜੇ ਤੱਕ ਕੋਈ ਵੀ ਲਾਈਨ ਹੋਈ, ਆਪਾਂ ਉਹਨਾਂ ਨੂੰ ਭੁਗਤਾਵਾਂਗੇ।
ਲੋਕਾਂ ਨੇ ਸਾਨੂੰ ਕਿਹਾ ਕਿ ਇਸ ਨੂੰ ਅਸੀਂ ਨਵਾਂ, ਇਸ ਨੂੰ ਇੱਕ ਮੌਕਾ ਦੇਣਾ ਸੀ। ਜਿਵੇਂ ਆਮ ਆਦਮੀ ਪਾਰਟੀ ਨੂੰ 92 ਕੈਂਡੀਡੇਟ ਦਿੱਤੇ ਪੰਜਾਬ 'ਚ, ਇਸ ਤਰ੍ਹਾਂ ਉਹ ਕਹਿੰਦੇ ਨੇ ਅਸੀਂ ਸਰਬਸੰਮਤੀ ਪੈਨਲ ਆ ਜਿਹੜਾ 11 ਕੈਂਡੀਡੇਟਾਂ ਨੂੰ ਅਸੀਂ ਮੌਕਾ ਦੇਣਾ 11 ਦੀ, ਕਿਉਂਕਿ ਮੈਨੇਜਮੈਂਟ
ਉਹਨਾਂ ਨੇ ਕਈ ਚੰਗੇ ਮਾੜੇ ਕੰਮ ਕੀਤੇ, ਜਿਨ੍ਹਾਂ ਦਾ ਵੇਰਵਾ ਸਾਰੇ ਹੀ ਪ੍ਰੈਸ ਕਾਨਫਰੰਸਾਂ 'ਚ ਹੋ ਗਿਆ, ਸਾਰੀਆਂ ਅਖਬਾਰਾਂ, ਸਾਰੇ ਮੀਡੀਆ ਚੈਨਲਾਂ ਸਭ ਦਾ ਹੋ ਗਿਆ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਸੀਗੀ, ਹੁਣ ਤੱਕ ਵੀ ਇਹੀ ਅਪੀਲ ਸੀਗੀ ਕਿ ਪ੍ਰੋਗਰੈਸਿਵ ਪੈਨਲ ਦੇ ਸਾਡੇ ਜਿਹੜੇ 16 ਬੰਦੇ
ਨੇ, ਉਹ ਆਪ ਇਸ ਗੱਲ ਦੇ ਲਈ ਫਿਕਰਮੰਦ ਨੇ ਕਿ ਇਹ ਜਿਹੜੀਆਂ ਸੰਸਥਾਵਾਂ ਨੇ ਚੰਗੇ ਹੱਥਾਂ ਵਿੱਚ ਜਾਣੀਆਂ ਚਾਹੀਦੀਆਂ ਨੇ, ਔਰ ਪਿਛਲੇ 3 ਸਾਲਾਂ ਤੋਂ ਸਾਡਾ ਜਿਹੜਾ ਪੈਨਲ ਆ ਉਹ ਮੈਨੇਜਮੈਂਟ ਦੇ ਵਿੱਚ ਕੰਮ ਕਰ ਰਿਹਾ, ਬਾਖੂਬ ਕੰਮ ਹੋਇਆ, ਬਹੁਤ ਸਾਰੇ
4 ਵਜੇ ਤੱਕ 3850 3900 ਵੋਟ ਕਾਸਟ ਹੋ ਚੁੱਕੀ ਸੀ ਤੇ ਉਮੀਦ ਹੈ ਕਿ 4500 4600 ਵੋਟ ਹੈ ਜਿਹੜੀ, ਲਗਭਗ 90% ਜਿਹੜੀ ਵੋਟ ਹੈ।
ਆਸ ਹੈ, ਸਾਰੇ ਸ਼ਹਿਰ ਵਾਸੀਆਂ ਤੇ ਬੜੀ ਆਸ ਹੈ, ਔਰ ਵੱਧ ਤੋਂ ਵੱਧ ਵੋਟਾਂ ਨੇ ਜਿਹੜੀਆਂ ਇਹ ਸਾਡੇ ਪੈਨਲ ਨੂੰ ਪੈਂਦੀਆਂ ਨੇ, ਔਰ ਦੁੱਧੋਂ ਦਾ ਦੁੱਧ ਪਾਣੀ ਦਾ ਪਾਣੀ ਸਵੇਰੇ ਤੁਹਾਡੇ ਸਾਹਮਣੇ।
ਕਿਉਂਕਿ ਤਕਰੀਬਨ 80-90% ਇੱਥੋਂ ਹੀ ਸਟੱਡੀ ਕਰਕੇ ਸਾਰੇ ਸ਼ਹਿਰ ਵਾਸੀ ਇੱਥੋਂ, ਮਤਲਬ ਸਾਰਾ ਅੰਟੀਕ ਸਾਡਾ ਜਿਹੜਾ ਹੈਰੀਟੇਜ ਹੈਗਾ ਇਹ, ਇਹਦੀ ਚੋਣ ਦੇ ਵਿੱਚ ਬੜਾ ਇੰਟਰਸਟ ਲੈਣ ਲੋਕ।
ਹਾਂਜੀ, ਹਾਂਜੀ,
ਅੱਜ ਸਿਰਫ ਇੱਕ ਤਿੰਨ ਪੈਨਲ ਬਣੇ ਨੇ।
ਦਾ ਰੁਖ ਬਹੁਤ ਜ਼ਿਆਦਾ ਸਰਸਵਤੀ ਪੈਨਲ ਵੱਲ ਨੂੰ ਵਧਿਆ ਹੋਇਆ, ਤਾਂ ਕਿ ਲੋਕ ਵੀ ਬਦਲਾਵ ਚਾਹੁੰਦੇ ਨੇ, ਚੇਂਜ ਚਾਹੁੰਦੇ, ਇਨਕਲਾਬ ਚਾਹੁੰਦੇ ਨੇ। ਸੋ ਬਹੁਤ ਹੀ ਵਧੀਆ ਗੱਲ ਹੈ, ਇਨਕਲਾਬ ਆਉਣਾ ਚਾਹੀਦਾ, ਚੇਂਜ ਆਉਣੀ ਚਾਹੀਦੀ ਹੈ ਤੇ ਜਿਹੜੇ ਕਈ ਸਾਲਾਂ ਤੋਂ
ਤਾਂ ਇਹ ਦੋ ਮੈਨੇਜਮੈਂਟਾਂ, ਜੇ ਦੋ ਪਾਰਟੀਆਂ ਜਿਹਦੇ ਵਿੱਚ ਕਾਂਗਰਸ ਤੇ ਬੀਜੇਪੀ ਦੇ ਕੈਂਡੀਡੇਟਸ ਨੇ, ਉਹ ਚੁਣਾਵ ਲੜਦੇ ਸੀ ਤੇ ਉਹਦੇ ਵਿੱਚ ਇਸ ਵਾਰ ਕਾਫੀ ਕੁਝ ਕਲੀਅਰ ਸੀ, ਪਰ ਲਾਸਟ ਮੋਮੈਂਟ ਤੇ ਇੱਕ ਥਰਡ ਪੈਨਲ ਜਿਹੜਾ ਸੀਗਾ ਆਪ ਦਾ ਵੀ ਐਡ ਹੋ ਗਿਆ।
ਆਪਣੀ ਸੋਚ ਦੇ ਮੁਤਾਬਕ ਮੇਰਾ ਸ਼ਾਇਦ ਪਹਿਲਾਂ ਬਿਆਨ ਵੀ ਲੱਗਿਆ ਪੰਜਾਬ ਕੇਸਰੀ ਦੇ ਵਿੱਚ, ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਸਾਨੂੰ ਵੋਟ ਪਾਉਣੀ ਚਾਹੀਦੀ ਸੀ।
ਅੱਛਾ ਜੀ,
ਮੈਂ ਤਾਂ ਦੇਖੋ ਜੀ ਉਹਨਾਂ ਨੂੰ ਚਾਹੇ ਲੇਡੀਜ਼ ਨੂੰ ਜਾਣਦਾ ਚਾਹੇ ਨਹੀਂ ਜਾਣਦਾ, ਮੈਂ ਦੋਨਾਂ ਨੂੰ ਵੋਟ ਪਾ ਕੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕਿਉਂਕਿ 5 ਵਜੇ ਜੇ ਤੱਕ ਕੋਈ ਵੀ ਲਾਈਨ ਹੋਈ, ਆਪਾਂ ਉਹਨਾਂ ਨੂੰ ਭੁਗਤਾਵਾਂਗੇ। ਬਾਕੀ ਪਲੀਜ਼ ਕੈਂਪਸ ਖਾਲੀ ਕਰ ਦਿਓ। Time is over now. ਹਾਂ, ਗੇਟ ਬੰਦ ਕਰ ਦਿਓ ਦੋਨੋਂ।
ਵੀਰਾ ਜੀ, ਤੁਸੀਂ ਸਵੇਰ ਦੇ ਇੱਥੇ ਕੰਪੇਨ ਲੱਗੇ ਹੋਏ ਹੋ ਤੇ ਔਰ ਸਵੇਰ ਦੀ ਨਿਗਾਹ ਰੱਖ ਰਹੇ ਹੋ, ਤੁਹਾਡੀ ਨਿਗਾਹ ਬੜੀ ਤੇਜ਼ ਹੈ ਕਿਉਂਕਿ ਤੁਸੀਂ ਆਪ ਦੋ ਵਾਰੀ ਜਿੱਤੇ ਹੋ। ਇਸ ਸੰਬੰਧੀ ਅੱਜ ਦਾ ਕਿਵੇਂ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਦਾ ਮਾਹੌਲ ਜਿਹੜਾ ਲਾਸਟ ਤੇ ਬਿਲਕੁਲ?
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਮਾਧਿਅਮ ਰਾਹੀਂ। ਗੱਲ ਇਹ ਹੈ ਜੀ ਵੀ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੀ ਇਹ ਮੰਗ ਸੀ ਕਿ ਜਿਹੜਾ ਪ੍ਰੋਗਰੈਸਿਵ ਪੈਨਲ ਹੈ ਉਹਦੇ ਸਾਰੇ ਗਰੁੱਪ ਨੂੰ ਜਿਤਾਇਆ ਜਾਵੇ, ਬਦਲਾਅ ਲਿਆ ਜਾਵੇ, ਕਿਉਂਕਿ ਲੰਬਾ ਅਰਸਾ ਇੱਥੇ ਦੂਸਰੇ ਗਰੁੱਪ ਦੇ ਲੋਕ ਕਾਬਜ ਰਹੇ। ਉਹਨਾਂ ਨੇ ਕਈ ਚੰਗੇ ਮਾੜੇ ਕੰਮ ਕੀਤੇ ਜਿਨ੍ਹਾਂ ਦਾ ਵੇਰਵਾ ਸਾਰੇ ਹੀ ਪ੍ਰੈਸ ਕਾਨਫਰੰਸਾਂ 'ਚ ਹੋ ਗਿਆ, ਸਾਰੀਆਂ ਅਖਬਾਰਾਂ, ਸਾਰੇ ਮੀਡੀਆ ਚੈਨਲਾਂ ਸਭ ਦਾ ਹੋ ਗਿਆ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਸੀਗੀ, ਹੁਣ ਤੱਕ ਵੀ ਇਹੀ ਅਪੀਲ ਸੀਗੀ ਕਿ ਪ੍ਰੋਗਰੈਸਿਵ ਪੈਨਲ ਦੇ ਸਾਡੇ ਜਿਹੜੇ 16 ਬੰਦੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਬਦਲਾਅ ਲਿਆਇਆ ਜਾਵੇ, ਇਹਨਾਂ ਸਕੂਲਾਂ ਕਾਲਜਾਂ ਨੂੰ ਬਚਾਇਆ ਜਾਵੇ, ਤਾਂ ਜੋ ਇਹ ਜਿਹੜੀ ਸਾਡੀ ਸੈਂਕੜੇ ਸਾਲ ਪੁਰਾਣੀ ਸੰਸਥਾਵਾਂ ਨੇ ਇਹਨਾਂ ਨੂੰ ਹੋਰ ਚੰਗਾ ਦੇ ਸਕੀਏ, ਸੇਵਾ ਕਰ ਸਕੀਏ ਤੇ ਪ੍ਰਫੁੱਲਤ ਕਰ ਸਕੀਏ।
ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਦਾ?
ਇਹ ਜੀ ਜੋ ਮੈਂ ਸਵੇਰ ਦਾ ਇੱਥੇ ਦੇਖ ਰਿਹਾ ਜੀ, ਮੈਂਡੇਟ ਤਾਂ ਇਹੀ ਦਿਖਦਾ ਜੀ ਕਿ ਮੈਕਸਿਮਮ ਸਾਡੇ ਬੰਦੇ ਪ੍ਰੋਗਰੈਸਿਵ ਪੈਨਲ ਦੇ ਬੰਦੇ ਜਿਹੜੇ ਮੁੰਡੇ ਨੇ, ਨੌਜਵਾਨ।
ਵੋਟਰਾਂ ਦਾ ਕਿੱਧਰ ਰੁਖ, ਕੀ
ਵੋਟਰਾਂ ਦਾ? ਵੋਟਰ ਬੜੇ ਪੋਜ਼ਿਟਿਵ ਨੇ ਜੀ, ਜਿਹਨੂੰ ਵੀ ਮਿਲੇ ਆ ਉਹਨਾਂ ਨੇ ਇਹੀ ਉਮੀਦ ਜਤਾਈ ਹੈ ਕਿ ਤੁਹਾਡੇ ਗਰੁੱਪ ਨੂੰ ਵੱਧ ਅਸੀਂ ਸਪੋਰਟ ਕਰਾਂਗੇ ਤੇ ਜਿਤਾ ਕੇ ਲਿਆਵਾਂਗੇ।
ਪ੍ਰਧਾਨ ਜੀ, ਤੁਹਾਡੀ ਪਹਿਲੇ ਮੈਨੇਜਮੈਂਟ ਰਹੀ ਹੈ ਔਰ ਤੁਸੀਂ ਲੰਬੇ ਸਮੇਂ ਤੋਂ ਚੋਣਾਂ ਲੜਦੇ ਹੋ, ਜਿੱਤਦੇ ਆ ਰਹੇ ਹੋ, ਤੇ ਅੱਜ ਦਾ ਕਿਵੇਂ ਰੁਖ ਨੇ? ਕੁਛ ਹੀ ਸਮਾਂ ਰਹਿ ਗਿਆ ਵੋਟਾਂ ਖਤਮ ਹੋਣ ਨੂੰ, ਤੇ ਕਿਵੇਂ ਵੋਟਰਾਂ ਦਾ ਕਿਵੇਂ ਕਰ ਰਹੇ ਹੋ, ਪਬਲਿਕ ਦਾ ਕਿਵੇਂ ਰੁਖ ਕਰ ਰਹੇ ਹੋ?
ਦੇਖੋ ਜੀ, AS high school trust management ਜਿਹੜੀ ਸੁਸਾਇਟੀ ਦੇ ਇਹਦੇ ਇਲੈਕਸ਼ਨ ਲੋਕਾਂ ਦੇ ਵਿੱਚ ਬਹੁਤ ਇਮੋਸ਼ਨਲੀ ਜੁੜੇ ਹੋਏ ਲੋਕ ਇਸ ਸੁਸਾਇਟੀ ਨਾਲ, ਕਿਉਂਕਿ ਤਕਰੀਬਨ 80-90% ਇੱਥੋਂ ਹੀ ਸਟੱਡੀ ਕਰਕੇ ਸਾਰੇ ਸ਼ਹਿਰ ਵਾਸੀ ਇੱਥੋਂ, ਮਤਲਬ ਸਾਰਾ ਅੰਟੀਕ ਸਾਡਾ ਜਿਹੜਾ ਹੈਰੀਟੇਜ ਹੈਗਾ ਇਹ, ਇਹਦੀ ਚੋਣ ਦੇ ਵਿੱਚ ਬੜਾ ਇੰਟਰਸਟ ਲੈਣ ਲੋਕ। ਅੱਜ ਸਿਰਫ ਇੱਕ ਤਿੰਨ ਪੈਨਲ ਬਣੇ ਨੇ, ਹੋਰ ਕੁਝ ਨਹੀਂ ਹੋਇਆ। ਲੋਕਾਂ ਦਾ ਰੁਝਾਨ ਆਉਣਾ ਹੀ ਆ।
ਅੱਛਾ ਜੀ।
ਤੇ ਉਮੀਦ ਹੈ ਜੀ ਬਹੁਤ ਅੱਛਾ ਰਿਜ਼ਲਟ ਆਊਗਾ। ਸਾਰੇ ਲੋਕ ਸਿਆਣੇ ਨੇ, ਜਿਹੜੇ ਅੱਛੇ ਕੰਮ ਕੀਤੇ ਨੇ ਜਿਹਨਾਂ ਲੋਕਾਂ ਨੇ, ਉਹਨਾਂ ਨੂੰ ਵੋਟ ਦੇਣਗੇ ਜ਼ਰੂਰ। Thank you sir, thank you so much.
Mehta ji, ਪਹਿਲਾਂ ਵੀ ਤੁਹਾਡੀ ਮੈਨੇਜਮੈਂਟ ਹੈ ਔਰ ਤੁਸੀਂ ਲਗਾਤਾਰ ਕਈ ਸਾਲਾਂ ਤੋਂ ਲਗਾਤਾਰ ਉਮੀਦਵਾਰ ਜਿੱਤਦੇ ਆ ਰਹੇ ਹੋ। ਇਸ ਸੰਬੰਧੀ ਅੱਜ ਦਾ ਜਿਹੜੀਆਂ ਵੋਟਾਂ ਪੈ ਰਹੀਆਂ, ਇਸ ਸੰਬੰਧੀ ਕੀ ਕਹਿਣਾ, ਲੋਕਾਂ ਦਾ ਕਿਵੇਂ ਰੁਖ? ਲਾਸਟ ਹੁਣ ਸਮਾਂ ਚੱਲ ਰਿਹਾ, ਥੋੜਾ ਕੁਝ ਹੀ ਮਿੰਟ ਰਹਿ ਗਏ ਖਤਮ ਹੋਣ ਨੂੰ ਵੋਟਾਂ ਦੀ।
ਦੇਖੋ, ਪਹਿਲਾਂ ਤਾਂ ਬਹੁਤ ਚੰਗੀ ਗੱਲ ਹੈ, ਲੋਕਾਂ ਦਾ ਬੜਾ ਧੰਨਵਾਦ ਹੈ ਕਿ ਉਹ ਇੰਨੀ ਗਰਮੀ ਦੇ ਬਾਵਜੂਦ ਵੀ ਘਰੋਂ ਨਿਕਲ ਕੇ ਵੋਟ ਪਾਉਣਾ ਹੈ। ਤੇ ਦੂਜੀ ਗੱਲ ਕਿ ਬੜਾ ਸੁੱਖ ਸ਼ਾਂਤੀ ਨਾਲ ਪੀਸਫੁਲੀ ਇਹ ਇਲੈਕਸ਼ਨ ਜਿਹੜਾ ਇਹ ਹੋ ਰਿਹਾ। ਲਗਭਗ 4 ਵਜੇ ਤੱਕ 3850 3900 ਵੋਟ ਕਾਸਟ ਹੋ ਚੁੱਕੀ ਸੀ ਤੇ ਉਮੀਦ ਹੈ ਕਿ 4500 4600 ਵੋਟ ਹੈ ਜਿਹੜੀ, ਲਗਭਗ 90% ਜਿਹੜੀ ਵੋਟ ਹੈ ਉਹ ਕਾਸਟ ਹੋਣ ਦੀ ਉਮੀਦ ਹੈ। ਤੇ ਬੜਾ ਵਧੀਆ ਮਾਹੌਲ ਹੈ, ਇੱਕ ਫੈਮਿਲੀ ਮਾਹੌਲ ਹੈ। ਤੇ ਬਾਕੀ ਕੱਲ੍ਹ ਨੂੰ ਰਿਜ਼ਲਟ ਹੈ, ਦੇਖੋ ਲੋਕ ਕਿਹਦੇ ਤੇ ਭਰੋਸਾ ਜਤਾਉਂਦੇ ਨੇ ਤੇ ਕਿਹਦੀ ਮੈਨੇਜਮੈਂਟ ਆਉਂਦੀ ਹੈ, ਤਾਂ ਕੱਲ੍ਹ ਹੀ ਦੱਸ ਸਕਦੇ ਹਾਂ।
ਜੀ, ਅੱਜ ਤੁਸੀਂ ਸਵੇਰ ਦੇ ਉਰੇ ਦੇਖ ਰਹੇ ਹੋ, ਸਾਰੇ ਵੋਟਰਾਂ ਦਾ ਰੁਖ ਦੇਖ ਰਹੇ ਹੋ, ਤੁਹਾਡਾ ਪੈਨਲ ਵੀ ਇਸ ਟਾਈਮ ਉਮੀਦਵਾਰ ਖੜੇ ਨੇ, ਕੀ ਕਹਿਣਾ ਜੀ ਤੁਹਾਡਾ?
ਦੇਖੋ, ਸਾਡਾ ਜਿਹੜਾ ਪੈਨਲ ਹੈ ਸ਼੍ਰੀ ਸਰਸਵਤੀ ਪੈਨਲ ਫਾਰ ਐਜੂਕੇਸ਼ਨ, ਇਹ ਸਾਡਾ ਤੀਜਾ ਪੈਨਲ ਅੱਜ ਨਵਾਂ ਤਿਆਰ ਹੋਇਆ ਹੈ। ਤੇ ਇਹ ਮੈਨੂੰ ਬੜੀ ਆਸ ਹੈ, ਸਾਰੇ ਸ਼ਹਿਰ ਵਾਸੀਆਂ ਤੇ ਬੜੀ ਆਸ ਹੈ ਔਰ ਵੱਧ ਤੋਂ ਵੱਧ ਵੋਟਾਂ ਨੇ ਜਿਹੜੀਆਂ ਇਹ ਸਾਡੇ ਪੈਨਲ ਨੂੰ ਪੈ ਰਹੀਆਂ ਨੇ ਔਰ ਦੁੱਧੋ ਦਾ ਦੁੱਧ, ਪਾਣੀ ਦਾ ਪਾਣੀ ਸਵੇਰੇ ਤੁਹਾਡੇ ਸਾਹਮਣੇ ਹੈ।
ਹੁਣ ਲਾਸਟ ਕੁਝ ਹੀ ਸਮਾਂ ਰਹਿੰਦਾ ਹੈ ਤੇ ਤੁਸੀਂ ਆਮ ਜਨਤਾ ਦਾ, ਵੋਟਰਾਂ ਦਾ ਕਿਵੇਂ ਸਮਝਦੇ?
ਅੱਜ ਦਾ ਜਿਹੜਾ ਲੋਕਾਂ ਦਾ
ਤੁਹਾਡਾ ਤਜਰਬਾ ਵੱਧ ਹੈ, ਤੁਸੀਂ ਕੀ ਕਹਿੰਦੇ ਹੋ?
ਅੱਜ ਦਾ ਜਿਹੜਾ ਰੁਝਾਨ ਹੈ ਲੋਕਾਂ ਦਾ, ਸ਼ਹਿਰ ਵਾਸੀਆਂ ਦਾ ਰੁਝਾਨ ਹੈ, ਉਹ ਚੇਂਜਸ ਚਾਹੁੰਦੀ ਹੈ।
ਅੱਛਾ ਜੀ।
ਬਦਲਾਅ ਚਾਹੁੰਦੀ ਹੈ, ਕਿਉਂਕਿ ਉਹਨਾਂ ਨੇ ਸਾਰੇ ਦੂਜੇ ਪੈਨਲਾਂ ਦੇ ਬੰਦੇ ਦੇਖ ਲਏ ਨੇ। ਅੱਜ ਜਿਹੜਾ ਨਵਾਂ ਪੈਨਲ ਬਣਿਆ, ਨਵੇਂ ਪੈਨਲ ਦੇ ਉੱਪਰ ਉਹ ਪੂਰੀ ਮਤਲਬ ਕਿ ਆਸ ਲਾ ਕੇ ਬੈਠੇ ਨੇ ਵੀ ਇਹ ਪੈਨਲ ਹੈ ਜਿਹੜਾ ਆਊਗਾ ਵੀ ਔਰ ਕੰਮ ਵੀ ਵਧੀਆ।
ਤੁਸੀਂ ਚੋਣ ਲੜ ਰਹੇ ਹੋ, ਤੁਹਾਡੇ ਕਿੰਨੇ ਕੈਂਡੀਡੇਟ ਉਮੀਦ ਹੈ ਤੁਹਾਨੂੰ ਕਾਮਯਾਬ ਹੋਣ ਦੀ?
ਅਸੀਂ ਧੰਨਵਾਦੀ ਹਾਂ Punjab 18 ਦੇ, ਜਿਨ੍ਹਾਂ ਨੇ ਸ਼ਹਿਰ ਦੀਆਂ ਜੋ ਲੋਕਾਂ ਕੋਲ ਆਵਾਜ਼ ਆ ਜਿਹੜੀ ਸਾਡੀ ਪਹੁੰਚਾਈ ਹੈ, ਸਾਡੀ ਆਮ ਆਦਮੀ ਪਾਰਟੀ ਦੀ ਚੋਣਾਂ ਵਿੱਚ ਸਾਡਾ ਬੜਾ ਸਾਥ ਦਿੱਤਾ। ਔਰ ਸਾਡਾ ਸ੍ਰੀ ਸਰਬਸਤੀ ਜਿਹੜਾ ਪੈਨਲ ਹੈ ਐਜੂਕੇਸ਼ਨ ਦਾ, ਉਹ ਸਾਡੇ 11 ਕੈਂਡੀਡੇਟ ਅਸੀਂ ਮੈਦਾਨ 'ਚ ਉਤਾਰੇ ਨੇ। ਔਰ ਅਸੀਂ ਲੋਕਾਂ ਕੋਲੇ ਇਹ ਗੱਲ ਅਸੀਂ ਲੋਕਾਂ ਨੂੰ ਦੱਸੀ ਆ ਪਹਿਲਾਂ ਵੀ ਤੇ ਹੁਣ ਵੀ ਦੱਸਣਾ ਚਾਹੁੰਦਾ ਸ਼ਹਿਰ ਦੇ ਵਾਸੀਆਂ ਨੂੰ ਕਿ ਇੱਕ ਨਵੀਂ ਸੋਚ ਦੇ ਜਿਹਦੀ ਸਰਕਾਰ ਆਮ ਆਦਮੀ ਪਾਰਟੀ ਦੀ, ਉਹਨਾਂ ਦੀ ਨਵੀਂ ਸੋਚ ਦੇ ਇੱਕ ਤੀਜਾ ਪੈਨਲ ਜਿਹੜਾ ਅਸੀਂ ਪੇਸ਼ ਕੀਤਾ। ਤੀਜੇ ਪੈਨਲ ਦਾ ਜਿਹੜਾ ਨਿਸ਼ਾਨਾ ਕਿ ਇਸ ਐਜੂਕੇਸ਼ਨ ਨੂੰ ਵਧੀਆ ਢੰਗ ਦੇ ਨਾਲ, ਕਿਉਂਕਿ ਐਜੂਕੇਸ਼ਨ ਸਾਡਾ ਜਿਹੜਾ ਬੇਸਿਕ ਐਜੂਕੇਸ਼ਨ ਆ ਜਿਹੜੀ, ਇਹ ਜ਼ਰੂਰੀ ਆ ਸਾਡੇ ਲੋਕਾਂ ਦੇ ਲਈ, ਬੱਚਿਆਂ ਲਈ। ਔਰ ਇਹਦਾ ਕਈ ਸਾਲਾਂ ਤੋਂ ਇੱਥੇ ਬੀਜੇਪੀ ਕਦੇ ਆ ਗਈ, ਕਦੇ ਕਾਂਗਰਸ ਆ ਗਈ, ਇਹਨਾਂ ਨੇ ਕੋਈ ਡਿਵੈਲਪਮੈਂਟ ਆ ਜਿਹੜੀ ਕਦੇ ਲਾ ਕਾਲਜ ਨਹੀਂ ਕੋਈ ਲਿਆਂਦਾ, ਹੋਰ ਡਿਵੈਲਪਮੈਂਟ ਆ ਜਿਹੜੀ ਇੱਥੇ ਨਹੀਂ ਕੀਤੀ। ਅਸੀਂ ਲੋਕਾਂ ਨੂੰ ਕਿਹਾ ਕਿ ਜੋ ਘਾਟੇ 'ਚ ਸਕੂਲ ਜਾ ਰਹੇ ਨੇ, ਕਿਉਂਕਿ ਸਰਕਾਰ ਵੀ ਆ ਸਾਡੀ ਔਰ ਅਸੀਂ ਸਰਕਾਰ ਦੇ ਰਾਹੀਂ ਅਸੀਂ ਫਾਇਦਾ ਵੀ ਫਾਈਨੈਂਸ਼ੀਅਲੀ ਵੀ ਫਾਇਦਾ ਤੁਹਾਨੂੰ ਲੈ ਕੇ ਦੇ ਸਕਦੇ ਹਾਂ, ਗ੍ਰਾਂਟਾਂ ਜੋ ਹੋਰ ਵੀ ਜੋ ਰੁਕੇ ਹੋਏ ਨੇ, ਜੋ ਕੰਮ ਅਧੂਰੇ ਨੇ, ਜੋ ਬਿਲਡਿੰਗਾਂ ਅਧੂਰੀਆਂ ਨੇ। ਔਰ ਸਾਡੇ 11 ਕੈਂਡੀਡੇਟ ਮੈਦਾਨ 'ਚ ਨੇ ਔਰ ਪੜ੍ਹੇ ਲਿਖੇ ਕੈਂਡੀਡੇਟ ਨੇ, ਜਿਨ੍ਹਾਂ 'ਚੋਂ ਇੱਕ ਲੇਡੀਜ਼ ਵੀ ਕੈਂਡੀਡੇਟ ਅਸੀਂ ਉਤਾਰੀ ਹੈ। ਹੋਰਾਂ ਨੇ ਭਾਵੇਂ ਕਾਂਗਰਸ ਵੱਲੋਂ ਇੱਕ ਲੇਡੀਜ਼ ਆ, ਪਰ ਹੋਰ ਕਿਸੇ ਪੈਨਲ ਨੇ ਲੇਡੀਜ਼ ਨਹੀਂ ਉਤਾਰੀ ਹੈਗੀ। ਇਸ ਕਰਕੇ ਅਸੀਂ ਕਿ ਲੇਡੀਜ਼ ਲੇਡੀ ਦੀ ਪ੍ਰੋਬਲਮ ਸੁਣ ਸਕਦੀ ਹੈ, ਲੇਡੀ ਕੁੜੀਆਂ ਵੀ ਪੜ੍ਹਦੀਆਂ, ਉਹਨਾਂ ਦੀ ਪ੍ਰੋਬਲਮ ਵੀ ਲੇਡੀ ਸੁਣ ਸਕਦੀ ਹੈ, ਉਹ ਹੋਰ ਕਿਸੇ ਨੂੰ ਆਪਣੀ ਪ੍ਰੋਬਲਮ ਨਹੀਂ ਦੱਸ ਸਕਦੀ। ਇਸ ਕਰਕੇ ਅਸੀਂ 11 ਜਿਹੜੇ ਸਾਡੇ ਕੈਂਡੀਡੇਟ ਨੇ, ਅਸੀਂ 11 ਕੈਂਡੀਡੇਟ ਜਿਤਾਵਾਂਗੇ। ਔਰ ਇਹ ਮਤਲਬ ਇੱਥੇ ਨਵੀਂ ਸੋਚ ਆ ਜਿਹੜੀ।
ਹੁਣ ਕੁਝ ਹੀ ਸਮਾਂ ਰਹਿ ਗਿਆ ਵੋਟਾਂ ਲਾਸਟ ਸਮਾਂ, ਅਖੀਰਲਾ ਸਮਾਂ ਚੱਲ ਰਿਹਾ ਹੈ ਤੇ ਇਸ ਸੰਬੰਧੀ ਤੁਸੀਂ ਕਿਵੇਂ ਚਾਹੁੰਦੇ ਵੀ ਤੁਹਾਡਾ ਪੈਨਲ ਕਿਵੇਂ ਕਾਮਯਾਬ ਹੋਏ?
ਸਾਡਾ ਪੈਨਲ, ਸਾਨੂੰ ਲੋਕਾਂ ਦੀ ਆਵਾਜ਼ ਆ ਜੀ, ਲੋਕਾਂ ਨੇ ਜੋ ਸਾਨੂੰ ਹੌਸਲਾ ਦਿੱਤੀ ਹੈ, ਜੋ ਲੋਕਾਂ ਨੇ ਸਾਨੂੰ ਕਿਹਾ ਕਿ ਇਸ ਨੂੰ ਅਸੀਂ ਨਵਾਂ, ਇਸ ਨੂੰ ਇੱਕ ਮੌਕਾ ਦੇਣਾ ਸੀ। ਜਿਵੇਂ ਆਮ ਆਦਮੀ ਪਾਰਟੀ ਨੂੰ 92 ਕੈਂਡੀਡੇਟ ਦਿੱਤੇ ਪੰਜਾਬ 'ਚ, ਇਸ ਤਰ੍ਹਾਂ ਉਹ ਕਹਿੰਦੇ ਨੇ ਅਸੀਂ ਸਰਬਸੰਮਤੀ ਪੈਨਲ ਆ ਜਿਹੜਾ 11 ਕੈਂਡੀਡੇਟਾਂ ਨੂੰ ਅਸੀਂ ਮੌਕਾ ਦੇਣਾ, 11 ਦੀ ਕਿਉਂਕਿ ਮੈਨੇਜਮੈਂਟ ਬਣਦੀ ਹੈ, 11 ਨੂੰ ਅਸੀਂ ਮੌਕਾ ਦੇਵਾਂਗੇ। ਅਸੀਂ ਦੇਖਾਂਗੇ ਤੁਹਾਨੂੰ ਇੱਕ ਵਾਰੀ ਵੀ 3 ਸਾਲ ਤੁਸੀਂ ਕੀ ਕਰਦੇ ਹੋ। ਇਹ ਲੋਕਾਂ ਨੇ ਸਾਨੂੰ ਮੌਕਾ ਦੇਣਾ ਹੀ ਦੇਣਾ, ਇਸ ਕਰਕੇ ਅਸੀਂ ਇਸ ਗੱਲ ਦੇ ਉੱਪਰ ਆ ਕਿ ਸਾਡੇ 11 ਕੈਂਡੀਡੇਟ ਆਉਣਗੇ।
ਬਹੁਤ ਵਧੀਆ ਲੱਗ ਰਿਹਾ ਹੈ, ਜਿਵੇਂ ਲੱਗਦਾ ਖੰਨੇ ਦੇ ਵਿੱਚ ਕੋਈ ਬਹੁਤ ਬੜਾ ਤਿਉਹਾਰ ਹੁੰਦਾ, ਪਰਬ ਹੁੰਦਾ। ਪੁਲਿਸ ਕਾਫੀ ਸਹਿਯੋਗ ਕਰ ਰਹੀ ਹੈ ਤੇ ਪਿੱਛੇ ਹੀ ਮੈਂ ਦੇਖਿਆ ਟ੍ਰੈਫਿਕ ਬੰਦ ਕੀਤਾ ਹੋਇਆ ਇਸ ਸਾਈਡ ਤੋਂ ਆਉਣ ਵਾਲਿਆਂ ਨੂੰ ਦੇ ਲਈ ਤੇ ਟ੍ਰੈਫਿਕ ਕਾਫੀ ਕੰਟਰੋਲ ਕੀਤਾ ਹੋਇਆ। ਤੇ ਅਸੀਂ ਦੇਖੋ 5 ਵਜੇ ਤੋਂ ਬਾਅਦ ਆਏ ਹਾਂ, ਉਸ ਤੋਂ ਬਾਵਜੂਦ ਵੀ ਇੰਨਾ ਰਸ਼ ਹੈ, ਲਾਈਨਾਂ ਲੱਗੀਆਂ ਹੋਈਆਂ ਨੇ।
ਜਿਵੇਂ ਤੁਹਾਡਾ ਪੈਨਲ ਇਸ ਵਾਰੀ
ਸਰਸਵਤੀ।
ਹਾਂ, ਸਰਸਵਤੀ ਪੈਨਲ ਦੇ ਉਮੀਦਵਾਰ ਇਸ ਵਾਰੀ ਭਾਗ ਲੈ ਰਹੇ ਨੇ, ਉਹ ਕਿਵੇਂ ਲੱਗਦਾ ਜੀ ਤੁਹਾਨੂੰ ਇਸ ਵਾਰੀ ਆਪਣਾ?
ਇਸ ਵਾਰੀ ਮੈਨੂੰ ਪੂਰੀ ਉਮੀਦ ਹੈ ਕਿ ਸਾਡਾ ਜਿਹੜਾ ਪੈਨਲ ਹੈ ਵੱਧ ਚੜ੍ਹ ਕੇ ਅੱਗੇ ਆਏਗਾ ਔਰ ਆਉਣਾ ਵੀ ਚਾਹੀਦਾ।
ਲੋਕਾਂ ਦਾ ਕਿਵੇਂ ਰੁਖ ਲੱਗ ਰਿਹਾ?
ਲੋਕਾਂ ਦਾ ਰੁਖ ਬਹੁਤ ਜ਼ਿਆਦਾ ਸਰਸਵਤੀ ਪੈਨਲ ਵੱਲ ਨੂੰ ਵਧਿਆ ਹੋਇਆ ਹੈ, ਤਾਂ ਕਿ ਲੋਕ ਵੀ ਬਦਲਾਵ ਚਾਹੁੰਦੇ ਨੇ, ਚੇਂਜ ਚਾਹੁੰਦੇ, ਇਨਕਲਾਬ ਚਾਹੁੰਦੇ ਨੇ। ਸੋ ਬਹੁਤ ਹੀ ਵਧੀਆ ਗੱਲ ਹੈ, ਇਨਕਲਾਬ ਆਉਣਾ ਚਾਹੀਦਾ, ਚੇਂਜ ਆਉਣੀ ਚਾਹੀਦੀ ਹੈ। ਤੇ ਜਿਹੜੇ ਕਈ ਸਾਲਾਂ ਤੋਂ ਲੱਗੇ ਹੋਏ ਆ ਔਰ ਪੱਕੇ ਪਰਮਾਨੈਂਟ ਉਹਨਾਂ ਨੇ ਆਪਣੀ ਜਾਗੀਰ ਸਮਝਿਆ ਹੋਇਆ ਇਹਨੂੰ, ਉਹ ਜਾਗੀਰ ਨੂੰ ਤੋੜਨਾ ਚਾਹੀਦਾ ਪਬਲਿਕ ਨੂੰ ਔਰ ਤੋੜੇਗੀ ਜ਼ਰੂਰ ਇਸ ਵਾਰ। ਪਬਲਿਕ ਬਹੁਤ ਸੂਝਵਾਨ ਹੈ, ਜਿਵੇਂ ਕਿ ਐਮਐਲਏ ਦੇ ਇਲੈਕਸ਼ਨ ਦੇ ਵਿੱਚ ਹੋਇਆ ਸੀ, ਉਸੇ ਤਰ੍ਹਾਂ ਦੀ ਮੈਨੂੰ ਕੋਈ ਫਲ ਮਿਲਣ ਦੀ ਉਮੀਦ ਹੈਗੀ ਹੈ ਪਬਲਿਕ ਵੱਲੋਂ।
ਧੰਨਵਾਦ ਜੀ। ਆਪਣਾ?
ਹਾਂਜੀ, myself Vipan Verma, Development Officer, LIC of India.
ਹਾਂਜੀ, ਤੇ ਅੱਜ ਸਵੇਰ ਦੇ ਚੋਣਾਂ ਦਾ ਮਾਹੌਲ ਹੈ, ਜਿਵੇਂ ਹੁਣ ਲਾਸਟ ਤੇ ਬਿਲਕੁਲ ਚੱਲ ਰਿਹਾ ਹੈ, ਤੇ ਕਿਵੇਂ ਲੱਗ ਰਿਹਾ ਲੋਕਾਂ ਵੋਟਰਾਂ ਦਾ ਰੁਖ ਕਿਵੇਂ ਲੱਗ ਰਿਹਾ ਤੁਹਾਨੂੰ?
ਐਕਚੁਅਲੀ ਜਿਵੇਂ ਆਪਾਂ ਨੂੰ ਬਹੁਤ ਸਾਲਾਂ ਤੋਂ ਪਤਾ ਹੈ ਵੀ ਆਪਣੇ ਜਿਹੜੇ ਅਸੀਂ ਦੋ ਪੈਨਲ ਲੜਦੇ ਆ ਰਹੇ ਸੀਗੇ। ਹਾਲਾਂਕਿ ਐਜੂਕੇਸ਼ਨ ਇੰਸਟੀਚਿਊਟ ਹੈ, ਇਹਦੇ ਵਿੱਚ ਪੈਨਲਸ ਦੀ ਲੋੜ ਤਾਂ ਨਹੀਂ ਹੁੰਦੀ ਹੈਗੀ, ਪਰ ਜਿਵੇਂ ਵੀ ਉਰੇ ਆਪਣੇ Khanna ਮੈਨੇਜਮੈਂਟ ਦੇ ਵਿੱਚ ਪਰ ਚੱਲ ਰਿਹਾ ਬਹੁਤ ਸਾਲਾਂ ਤੋਂ, ਤਾਂ ਇਹ ਦੋ ਮੈਨੇਜਮੈਂਟਾਂ ਜੇ ਦੋ ਪਾਰਟੀਆਂ ਜਿਹਦੇ ਵਿੱਚ ਕਾਂਗਰਸ ਤੇ ਬੀਜੇਪੀ ਦੇ ਕੈਂਡੀਡੇਟਸ ਨੇ, ਉਹ ਚੁਣਾਵ ਲੜਦੇ ਸੀ ਤੇ ਉਹਦੇ ਵਿੱਚ ਇਸ ਵਾਰ ਕਾਫੀ ਕੁਝ ਕਲੀਅਰ ਸੀ, ਪਰ ਲਾਸਟ ਮੂਮੈਂਟ ਤੇ ਇੱਕ ਥਰਡ ਪੈਨਲ ਜਿਹੜਾ ਸੀਗਾ ਆਪ ਦਾ ਵੀ ਐਡ ਹੋ ਗਿਆ, ਤਾਂ ਉਹਦੇ ਨਾਲ ਜਿਹੜੇ ਨੇ ਜੋ ਸਮੀਕਰਨ ਨੇ ਕਾਫੀ ਗੜਬੜਾ ਗਏ ਤੇ ਲੋਕਾਂ ਦੇ ਵਿੱਚ ਹੁਣ ਕਾਫੀ ਜ਼ਿਆਦਾ ਮਤਲਬ ਜਿਹੜੀ ਹੈ ਇਹ 'ਚ ਹਜੇ ਕਲੀਅਰ ਕੁਝ ਨਹੀਂ ਦੱਸਿਆ ਜਾ ਰਿਹਾ ਹੈਗਾ, ਪਤਾ ਲੱਗ ਪਾ ਰਿਹਾ ਹੈਗਾ ਲੋਕਾਂ ਦੇ ਜਿਹੜੇ ਵਿਊ ਨੇ, ਕਿਉਂਕਿ ਵੋਟਰ ਵੀ ਸਾਇਲੈਂਟ ਹੈ ਤੇ ਇਸ ਕਰਕੇ ਲੱਗਦਾ ਵੀ ਦੇਖੋ ਬਾਕੀ ਜਿਹੜਾ ਕੱਲ 2 ਤਰੀਕ ਨੂੰ ਸਹੀ ਮਾਇਨੇ 'ਚ ਪਤਾ ਲੱਗੂਗਾ ਵੀ ਕੌਣ ਕਿਹੜਾ ਪੈਨਲ ਅੱਗੇ ਆਉਂਦਾ।
ਪਰ ਇਸ ਵਾਰ ਲੋਕਾਂ ਦੇ ਵਿੱਚ ਇੱਕ ਗੱਲ ਦੇਖੀ ਗਈ ਆ ਵੀ ਲੋਕਾਂ ਦਾ ਪੈਨਲ ਪ੍ਰਤੀ ਰੁਝਾਨ ਸੀਗਾ ਵੀ ਲੋਕੀ ਕਹਿੰਦੇ ਸੀ ਕਿ ਵੀ ਇੱਕ ਪੈਨਲ ਨੂੰ ਆਪਾਂ ਲੈ ਕੇ ਆਈਏ। ਉਹ ਹੁਣ ਦੇਖੋ ਕਿਹਦੀ ਕਿਸਮਤ ਜਾਗਦੀ ਹੈ, ਅਗਲੇ 24 ਘੰਟੇ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਏਗਾ।
ਕੋਟਲੀ ਸਾਹਿਬ, ਮੈਨੇਜਮੈਂਟ ਦੀਆਂ ਜਿਹੜਾ ਚੋਣਾਂ ਹੁਣ ਲਾਸਟ ਸਮਾਂ ਚੱਲ ਰਿਹਾ ਹੈ ਤੇ ਉਹ ਤੁਹਾਨੂੰ ਕਿਵੇਂ ਉਮੀਦ ਹੈ ਜੀ? ਤੁਹਾਡੇ ਕੈਂਡੀਡੇਟ ਤਕਰੀਬਨ ਸਾਰੇ ਜਿੰਨੇ ਵੀ ਖੜੇ ਨੇ ਔਰ ਤੁਸੀਂ ਕੀ ਲੋਕਾਂ ਦਾ ਰੁਖ ਦੇਖ ਰਹੇ ਹੋ ਜੀ, ਵੋਟਰਾਂ ਦਾ?
ਦੇਖੋ, ਇਹ ਬੜੀ ਪ੍ਰੈਸਟੀਜੀਅਸ ਇਲੈਕਸ਼ਨ ਹੈ ਜਿਹੜੀ ਕਿ 3 ਸਾਲ ਬਾਅਦ ਆਉਂਦੀ ਹੈ ਔਰ ਇਹ ਇੱਕ ਸੋਸ਼ਲ ਇਲੈਕਸ਼ਨ ਹੈ ਸ਼ਹਿਰ ਦੀ, ਭਾਈਚਾਰਕ ਇਲੈਕਸ਼ਨ ਹੈ ਔਰ ਇੱਕ ਤਿਉਹਾਰ ਦੀ ਤਰ੍ਹਾਂ ਹੁੰਦੀ ਹੈ। ਤੋਂ ਅੱਜ ਲੋਕ ਸਵੇਰ ਤੋਂ ਹੀ 8 ਵਜੇ ਤੋਂ ਆਪਣੇ ਆਪਣੇ ਘਰਾਂ ਵਿੱਚੋਂ ਵੋਟ ਪਾਉਣ ਆ ਰਹੇ ਨੇ। ਹਜੇ ਵੀ 40-50 ਮਿੰਟ ਦਾ ਸਮਾਂ ਬਾਕੀ ਹੈ। ਤੋਂ ਬੜਾ ਉਤਸ਼ਾਹ ਲੋਕਾਂ ਦੇ ਵਿੱਚ, ਤਕਰੀਬਨ ਜ਼ਿਆਦਾਤਰ ਜਿਹੜੀ ਟੋਟਲ ਵੋਟ ਦੇ ਵਿੱਚੋਂ ਵੋਟ ਜਿਹੜੀ ਆ ਪੋਲ ਹੋਏਗੀ ਔਰ ਇੱਕ ਅੱਛਾ ਵਰਡਿਕਟ ਲੋਕ ਦੇਣਗੇ। ਬੜਾ ਅੱਛਾ ਇੱਕ ਇਹ ਸਿਸਟਮ ਹੈ ਕਿ ਜਿਹੜੀਆਂ ਇਹ ਸਾਡੀਆਂ ਸੰਸਥਾਵਾਂ ਨੇ, ਜਿਹਦੇ 'ਚ ਐਜੂਕੇਸ਼ਨ ਨੂੰ ਜ਼ਿਆਦਾ ਮਹੱਤਤਾ ਦਿੱਤੀ ਗਈ ਹੈ, ਉਹਦੇ ਨਾਲ ਨਾਲ ਸਪੋਰਟਸ, ਹੋਰ ਜਿਹੜੀਆਂ ਕਲਚਰਲ ਐਕਟੀਵਿਟੀਜ਼ ਨੇ, ਉਹਨਾਂ ਨੂੰ ਵੀ ਨਾਲ ਰੱਖਿਆ ਗਿਆ। ਤੋਂ ਲੋਕ ਜਿਹੜੇ ਨੇ ਉਹ ਆਪ ਇਸ ਗੱਲ ਦੇ ਲਈ ਫਿਕਰਮੰਦ ਨੇ ਕਿ ਇਹ ਜਿਹੜੀਆਂ ਸੰਸਥਾਵਾਂ ਨੇ ਚੰਗੇ ਹੱਥਾਂ ਵਿੱਚ ਜਾਣੀਆਂ ਚਾਹੀਦੀਆਂ ਨੇ ਔਰ ਪਿਛਲੇ 3 ਸਾਲਾਂ ਤੋਂ ਸਾਡਾ ਜਿਹੜਾ ਪੈਨਲ ਆ ਉਹ ਮੈਨੇਜਮੈਂਟ ਦੇ ਵਿੱਚ ਕੰਮ ਕਰ ਰਿਹਾ। ਬਾਖੂਬ ਕੰਮ ਹੋਇਆ, ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਹੋਏ, ਇਨਫਰਾਸਟ੍ਰਕਚਰ ਮਜ਼ਬੂਤ ਮਜ਼ਬੂਤ ਕੀਤਾ ਗਿਆ। ਇਹਦੇ ਨਾਲ ਨਾਲ ਸਪੋਰਟਸ ਨੂੰ ਲੈ ਕੇ ਹੋਰ ਜਿਹੜੇ ਬਹੁਤ ਅੱਛੇ ਪ੍ਰੋਗਰਾਮ ਜਿਹੜੇ ਨੇ, ਜਿਹੜੇ ਐਨੂਅਲ ਪ੍ਰੋਗਰਾਮ ਹੁੰਦੇ ਨੇ, ਜਿਹਦੇ 'ਚ ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ, ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਅਗਰ ਅਸੀਂ ਨੇਸ਼ਨ ਬਿਲਡਿੰਗ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਤਾਂ ਸਾਨੂੰ ਵੀ ਸਮੇਂ ਦਾ ਹਾਣੀ ਬਣਨਾ ਪਏਗਾ ਔਰ ਸਾਨੂੰ ਇੱਕ ਅੱਛਾ ਐਜੂਕੇਸ਼ਨ ਨੂੰ ਲੈ ਕੇ ਇੱਕ ਅੱਛਾ ਮਾਹੌਲ ਪੈਦਾ ਕਰਨਾ ਪਏਗਾ, ਜਿਹੜਾ ਕਿ ਅਸੀਂ 3 ਸਾਲਾਂ 'ਚ ਕਾਮਯਾਬ ਹੋਏ ਹਾਂ। ਸੋ ਉਹਦੇ ਬਲ ਤੇ ਹੀ ਅਸੀਂ ਜਿਹੜੀਆਂ ਇਹ ਵੋਟ, ਜਿਹੜਾ ਸਾਡਾ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਹੈ, ਉਹ ਵੋਟ ਮੰਗ ਰਿਹਾ। ਤਾਂ ਸਾਨੂੰ ਪੂਰੀ ਆਸ ਹੈ ਕਿ ਲੋਕ ਦੁਬਾਰਾ ਸਾਡੇ ਪੈਨਲ ਨੂੰ ਮੌਕਾ ਦੇਣਗੇ ਔਰ ਅਸੀਂ ਆਉਣ ਵਾਲੇ 3 ਸਾਲਾਂ ਲਈ ਹੋਰ ਬਿਹਤਰ ਜਿਹੜੇ ਕੰਮ ਨੇ ਉਹ ਕਰਾਂਗੇ, ਜਿਹਦੇ 'ਚ ਯੂਨੀਵਰਸਿਟੀ ਬਣਾਉਣ ਦੀ ਗੱਲ ਆ, ਜਿਹਦੇ 'ਚ ਲਾਅ ਕਾਲਜ ਲਿਆਉਣ ਦੀ ਗੱਲ ਆ, ਹੋਰ ਬਹੁਤ ਸਾਰੇ ਕੋਰਸਿਸ ਨੇ ਜਿਹੜੇ ਸ਼ੁਰੂ ਕਰਨ ਦੀ ਗੱਲ ਆ, ਕਿਉਂਕਿ ਪਿਛਲੇ ਸਮਿਆਂ 'ਚ ਜ਼ਿਆਦਾਤਰ ਸਟੂਡੈਂਟ ਜਿਹੜੇ ਬਾਹਰ ਜਾ ਰਹੇ ਸੀ, ਬਾਹਰਲੇ ਮੁਲਕਾਂ ਨੂੰ ਜਾ ਰਹੇ ਸੀਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਨੇ ਸਾਡੇ ਉਹ ਇੱਥੇ ਹੀ ਐਡਮਿਸ਼ਨ ਲੈਣ, ਇੱਥੇ ਪੜ੍ਹਨ ਔਰ ਚੰਗੇ ਕੋਰਸਿਸ ਹੋਣ ਤਾਂ ਜੋ ਉਹ ਆਪਣਾ ਅੱਛਾ ਫਿਊਚਰ ਬਿਲਡ ਕਰ ਸਕਣ। ਸੋ ਇਸ ਮੋਟਿਵ ਨੂੰ ਲੈ ਕੇ ਅਸੀਂ ਲੋਕਾਂ ਤੋਂ ਵੋਟਾਂ ਮੰਗੀਆਂ ਨੇ ਤੇ ਵੋਟਾਂ ਸਾਨੂੰ ਲੋਕ ਪਾਉਣਗੇ, ਪੂਰੀ ਸਾਨੂੰ ਤਸੱਲੀ ਆਸ ਵੀ ਹੈ।
ਜਿਵੇਂ ਕਿ ਤੁਸੀਂ ਆਮ ਲੋਕਾਂ ਦਾ ਰੁਖ ਹੁਣ ਲਾਸਟ ਹੀ ਹੈ, ਲੋਕਾਂ ਦਾ ਰੁਖ, ਵੋਟਰਾਂ ਦਾ ਰੁਖ, ਤੁਹਾਨੂੰ ਸਾਰੇ ਪਾਸੇ ਰਿਪੋਰਟ ਆ ਰਹੀ ਹੈ, ਕਿਵੇਂ ਲੱਗ ਰਿਹਾ ਤੁਹਾਡੀ ਮੈਨੇਜਮੈਂਟ ਦੁਬਾਰਾ ਆ ਰਹੀ ਹੈ ਜੀ?
ਇਹ ਸਾਨੂੰ ਤਾਂ ਬਹੁਤ ਅੱਛਾ ਜਿਹੜਾ ਰਿਸਪੌਂਸ ਲੱਗ ਰਿਹਾ, ਬੜਾ ਰੁਝਾਨ ਅੱਛਾ ਲੱਗ ਰਿਹਾ। ਲੋਕ ਜਿਹੜੇ ਨੇ ਉਹ ਵੋਟ ਕਰਨ ਆ ਰਹੇ ਨੇ, ਅਮਨ ਅਮਾਨ ਦੇ ਨਾਲ ਇਲੈਕਸ਼ਨ ਹੋ ਰਹੀ ਹੈ। ਹਾਲਾਂਕਿ ਪਿਛਲੇ 2-3 ਮਹੀਨਿਆਂ ਤੋਂ ਸਰਕਾਰ ਨੇ ਚੋਣਾਂ ਲਟਕਾਈਆਂ ਹੋਈਆਂ ਸੀਗੀਆਂ। ਅੱਜ ਗਰਮੀ ਦੇ ਮੌਸਮ 'ਚ ਚੋਣਾਂ ਇਲੈਕਸ਼ਨ ਹੋ ਰਹੀ ਹੈ। ਕਾਫੀ ਜਿਹੜੇ ਕੈਂਡੀਡੇਟ ਨੇ ਔਰ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਉਹਨਾਂ ਨੂੰ ਵੋਟ ਲੈਣ ਦੇ ਲਈ ਬਾਹਰ ਖੜ੍ਹਨਾ ਪੈ ਰਿਹਾ। ਉਹਨਾਂ ਨੂੰ ਕਾਫੀ ਇਸ ਗੱਲ ਦੇ ਲਈ ਮਤਲਬ ਤਕਲੀਫ ਹੋ ਰਹੀ ਹੈ। ਔਰ ਅੱਜ ਤੋਂ ਜੇ ਫਰਵਰੀ ਚੋਣਾਂ ਹੋਈਆਂ ਹੁੰਦੀਆਂ ਤਾਂ ਮੌਸਮ ਅੱਛਾ ਹੋਣਾ ਸੀਗਾ ਔਰ ਪਤਾ ਨਹੀਂ ਕਿਸ ਵਜ੍ਹਾ ਨਾਲ ਦਖਲਅੰਦਾਜ਼ੀ ਕਰਕੇ ਜਿਹੜੇ ਲੋਕਲ ਝਾੜੂ ਦੇ ਸਾਡੇ MLA ਨੇ ਔਰ ਹੋਰ ਜਿਹੜੇ ਉਹਨਾਂ ਦੇ ਚਹੇਤੇ ਨੇ, ਉਹਨਾਂ ਵੱਲੋਂ ਇਹ ਚੋਣਾਂ ਜਿਹੜੀਆਂ ਨੇ 3 ਮਹੀਨੇ ਅੱਗੇ ਲਟਕਾਈਆਂ ਗਈਆਂ। ਔਰ ਪਹਿਲੀ ਵਾਰ ਹੋਇਆ ਕਿ ਸਾਨੂੰ ਇਹਦੇ ਲਈ ਹਾਈ ਕੋਰਟ ਵੀ ਜਾਣਾ ਪਿਆ ਔਰ ਹਾਈ ਕੋਰਟ ਦੇ ਦਖਲ ਤੋਂ ਬਾਅਦ ਇਹ ਚੋਣਾਂ ਜਿਹੜੀਆਂ ਨੇ ਹੁਣ ਸੰਭਵ ਹੋ ਸਕੀਆਂ ਨੇ। ਤੋਂ ਅੱਜ ਗਰਮੀ ਦੇ ਮੌਸਮ 'ਚ ਵੀ ਲੋਕ ਜਿਹੜੇ ਨੇ ਉਹ ਆਪਣੋ ਆਪਣੇ ਘਰਾਂ ਦੇ ਵਿੱਚੋਂ ਬਾਹਰ ਆ ਕੇ ਵੋਟ ਕਰ ਰਹੇ ਨੇ।
ਜਿਵੇਂ ਪਹਿਲਾਂ ਦੋ ਪੈਨਲ ਹੁੰਦੇ, ਇਸ ਵਾਰੀ ਤੀਸਰਾ ਪੈਨਲ ਵੀ ਆਮ ਆਦਮੀ ਪਾਰਟੀ ਸਮਰਥਕ ਦਾ ਹੈ, ਮਤਲਬ ਕਿ ਤੇ ਉਸ ਕੀ ਕਿਵੇਂ ਲੈਂਦੇ ਹੋ, ਕੋਈ ਅਸਰ ਹੋਏਗਾ ਕੋਈ ਉਹਨਾਂ ਦਾ ਜੀ?
ਦੇਖੋ, ਇਹਦੇ ਲਈ ਜਿਹੜੇ ਲੋਕ ਰਾਜ ਆ, ਡੈਮੋਕ੍ਰੇਸੀ ਆ, ਲੋਕਤੰਤਰ ਆ, ਇਹਦੇ 'ਚ ਜਿੰਨੇ ਵੀ ਵੱਧ ਤੋਂ ਵੱਧ ਲੋਕ ਹਿੱਸਾ ਲੈਣ ਉਹ ਚੰਗੀ ਗੱਲ ਹੈ।
ਅੱਛਾ ਜੀ।
ਅਗਰ ਤੀਸਰਾ ਪੈਨਲ ਆਇਆ ਹੈਗਾ ਤਾਂ ਅਸੀਂ ਉਹਦਾ welcome ਕਰਦੇ ਹਾਂ। ਪਰ ਕਿਉਂਕਿ ਹਲੇ ਉਹ ਨਵਾਂ ਪੈਨਲ ਹੈ ਔਰ ਉਹਨਾਂ ਕੋਲ ਦਿਖਾਉਣ ਨੂੰ ਕੁਛ ਨਹੀਂ, ਉਹਨਾਂ ਦਾ ਕੀਤਾ ਕਰਾਇਆ ਕੁਛ ਨਹੀਂ, ਕੋਈ ਐਕਸਪੀਰੀਅੰਸ ਨਹੀਂ ਹੈ, ਕਿਉਂਕਿ ਇਹ ਜਿਹੜੇ ਐਕਸਪੀਰੀਅੰਸ ਲੋਕ ਨੇ ਉਹਨਾਂ ਦੇ ਹੱਥਾਂ 'ਚ ਹੀ ਇਹ ਜਿਹੜੀਆਂ ਸੰਸਥਾਵਾਂ ਨੇ ਉਹ ਸੁਰੱਖਿਅਤ ਨੇ। ਤੋ ਇਸ ਕਰਕੇ ਠੀਕ ਹੈ, ਉਹ ਵੀ ਇਲੈਕਸ਼ਨ ਲੜ ਰਹੇ ਨੇ, ਰਿਜ਼ਲਟ ਦੱਸੇਗਾ ਇਹ ਲੋਕਾਂ ਨੇ ਕਿਹੜੇ ਪਾਸੇ ਜਿਹੜੀ ਉਹ ਆਪਣਾ ਵਰਡਿਕਟ ਦਿੱਤਾ।
ਇਸ ਟਾਈਮ ਸਵੇਰ ਦੇ ਖੜੇ ਹੋ ਇੱਥੇ ਡਿਊਟੀ ਦੇ ਰਹੇ ਹੋ।
ਹਾਂਜੀ।
ਔਰ ਕਿਵੇਂ ਲੱਗਦਾ ਤੁਹਾਨੂੰ, ਲੋਕਾਂ ਦਾ ਕਿਵੇਂ ਰੁਖ ਲੱਗਦਾ ਵੀ ਇਸ ਟਾਈਮ ਕਿਹਦੀ ਮੈਨੇਜਮੈਂਟ ਬਣਨ ਆ ਰਹੀ ਆਉਣ?
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ, ਤੁਸੀਂ ਕਵਰੇਜ ਕਰਨ ਆਏ ਹੋ।
ਹਾਂਜੀ ਹਾਂਜੀ।
ਤੁਸੀਂ ਵੀ ਸਵੇਰ ਦੇ ਮਿਹਨਤ ਕਰ ਰਹੇ ਹੋ ਅੱਜ।
ਹਾਂਜੀ ਹਾਂਜੀ।
ਪਰ ਇਸ ਵਾਰ ਮੇਰੀ ਆਪਣੀ ਸੋਚ ਦੇ ਮੁਤਾਬਕ ਮੇਰਾ ਸ਼ਾਇਦ ਪਹਿਲਾਂ ਬਿਆਨ ਵੀ ਲੱਗਿਆ ਪੰਜਾਬ ਕੇਸਰੀ ਦੇ ਵਿੱਚ ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਸਾਨੂੰ ਵੋਟ ਪਾਉਣੀ ਚਾਹੀਦੀ ਸੀ।
ਅੱਛਾ ਜੀ।
ਮੈਂ ਤਾਂ ਦੇਖੋ ਜੀ ਉਹਨਾਂ ਨੂੰ ਚਾਹੇ ਲੇਡੀਜ਼ ਨੂੰ ਜਾਣਦਾ ਚਾਹੇ ਨਹੀਂ ਜਾਣਦਾ, ਮੈਂ ਦੋਨਾਂ ਨੂੰ ਵੋਟ ਪਾ ਕੇ ਆਇਆ। ਬਾਕੀ ਐਂ ਤਾਂ ਵੀ ਜੇ ਕੁਝ ਬਦਲਾਅ ਆਊਗਾ ਤਾਂ ਉਹਦੇ 'ਚ ਸ਼ਾਇਦ ਸਾਨੂੰ ਤਰੱਕੀ ਮਿਲ ਸਕਦੀ ਹੈ।